ਬੀਤੀ ਰਾਤ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਨੇਤਾ ਮਨੋਰੰਜਨ ਕਾਲੀਆ ਦੇ ਘਰ ਦੇ ਉੱਤੇ ਗ੍ਰਨੇਡ ਦਾ ਹਮਲਾ ਹੁੰਦਾ ਹੈ। ਬਾਅਦ ਜਿਹੜਾ ਹੈ ਪੂਰੇ ਬੀਜੇਪੀ ਵਰਕਰਾਂ ਦੇ ਵਿੱਚ ਰੋਸ ਹੈ, ਜਿਸ ਦੇ ਮੁਤਲਕ ਅੱਜ ਖਰੜ 'ਚ ਵੀ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ, ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਆਓ ਤੁਹਾਨੂੰ ਦਿਖਾਉਂਦੇ ਹਾਂ ਸਿੱਧਾ ਹੀ, ਜਿੱਥੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰ ਰਹੇ ਨੇ। ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ।
ਚੋਰਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਟਰਾਲੀ ਚੋਰਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਰੇਤ ਮਾਫੀਆ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਸ਼ਰਾਬ ਮਾਫੀਆ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਸ਼ਰਾਬ ਮਾਫੀਆ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਚੋਰਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਚੋਰਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਟਰਾਲੀ ਚੋਰਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਕੇਜਰੀਵਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ, ਟਰਾਲੀ ਚੋਰਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਟਰਾਲੀ ਚੋਰਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਰੇਤ ਮਾਫੀਆ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਰੇਤ ਮਾਫੀਆ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਕਾਨੂੰਨ ਵਿਵਸਥਾ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਰੇਤ ਮਾਫੀਆ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਵੰਦੇ ਵੰਦੇ ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਟਰਾਲੀ ਚੋਰਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਟਰਾਲੀ ਚੋਰਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਰੇਤ ਮਾਫੀਆ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਰੇਤ ਮਾਫੀਆ ਦੀ ਸਰਕਾਰ।
ਪੰਜਾਬ ਦੇ ਹਾਲਾਤ ਬਹੁਤ ਹੀ ਸੈਂਸਿਟਿਵ ਨੇ ਔਰ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਚੁੱਪਚਾਪ ਬੈਠੀ ਹੈ, ਕੁੰਭਕਰਨੀ ਨੀਂਦ ਸੁੱਤੀ ਹੈ, ਉਹਨੂੰ ਉਸ ਨੀਂਦ ਤੋਂ ਜਗਾਉਣ ਵਾਸਤੇ ਅੱਜ ਦਾ ਮੁਜ਼ਾਹਰਾ ਕੀਤਾ ਜਾ ਰਿਹਾ। ਔਰ ਬੜੇ ਦੁੱਖ ਦੀ ਗੱਲ ਹੈ ਕਿ ਲਗਾਤਾਰ ਜਿਹੜੇ ਸੋਲਾਂ ਸਤਾਰਾਂ ਬੰਬ ਬਲਾਸਟ ਧਮਾਕੇ ਲੜੀਵਾਰ ਸਿਲਸਿਲੇ ਨਾਲ ਹੋਏ ਨੇ, ਪੂਰੇ ਮੋਡਿਊਲ ਨੂੰ ਫੜਨ ਵਿੱਚ ਪੰਜਾਬ ਸਰਕਾਰ ਤੇ ਸਰਕਾਰ ਦੀਆਂ ਏਜੰਸੀਆਂ ਟੋਟਲੀ ਫੇਲ ਨੇ। ਔਰ ਫੇਲ ਹੋਣ ਦੀ ਵਜ੍ਹਾ ਸਰਕਾਰ ਦਾ ਫੋਕਸ ਇੱਥੇ ਹੈ ਹੀ ਨਹੀਂ। ਸਰਕਾਰ ਸਾਰੀ ਦਾ ਫੋਕਸ ਮਨੀਸ਼ ਸਿਸੋਦੀਆ ਤੇ ਅਰਵਿੰਦ ਕੇਜਰੀਵਾਲ ਦੇ ਮਗਰ ਮਗਰ ਘੁੰਮਣ ਦਾ। ਸਾਰੀ ਪੁਲਿਸ ਫੋਰਸ ਉਹਨਾਂ ਦੇ ਮਗਰ ਲਾਈ ਹੋਈ ਆ ਤੇ ਜੇ ਪੁਲਿਸ ਫੋਰਸ ਫਰੀ ਹੋਏਗੀ ਤੇ ਇੱਧਰਲੇ ਪਾਸੇ ਲੱਗਣਗੇ। ਔਰ ਜਿਸ ਤਰੀਕੇ ਨਾਲ ਕੱਲ ਇੱਕ ਬਹੁਤ ਹੀ ਅਹ, ਜਿਵੇਂ ਕਹਿ ਲਓ ਤੁਸੀਂ ਪੋਪੂਲੇਟਡ ਏਰੀਆ ਦੇ ਵਿੱਚ ਜਿਸ ਤਰੀਕੇ ਨਾਲ ਬੰਬ ਧਮਾਕਾ ਹੋਇਆ ਔਰ ਜਿਹੜੇ ਕਲਪਰੇਟ ਨੇ ਉਹ ਧਮਾਕਾ ਕਰਕੇ ਆਰਾਮ ਨਾਲ ਇੱਕ ਬਹੁਤ ਹੀ ਪੋਪੂਲੇਟਡ ਏਰੀਆ ਤੋਂ ਨਿਕਲ ਜਾਂਦੇ ਨੇ, ਇਸ ਤੋਂ ਪਤਾ ਲੱਗਦਾ ਕਿ ਸਰਕਾਰ ਕਿੰਨੀ ਕੁ ਮੁਸਤੈਦੀ ਵਿੱਚ ਹੈ ਔਰ ਪੰਜਾਬ ਦੇ ਲੋਕ ਬਹੁਤ ਪਰੇਸ਼ਾਨ ਨੇ। ਅਸੀਂ ਅੱਜ ਧਰਨਾ ਦਿੱਤਾ, ਅਸੀਂ ਰੌਲਾ ਪਾ ਰਹੇ ਹਾਂ, ਪਰ ਜੇ ਸਰਕਾਰ ਆਪਣੀ ਕੁੰਭਕਰਨੀ ਨੀਂਦ ਤੋਂ ਨਹੀਂ ਜਾਗੀ ਤੇ ਅਸੀਂ ਬਹੁਤ ਜਲਦੀ ਸੜਕਾਂ ਤੇ ਵੀ ਉਤਰਾਂਗੇ। ਔਰ ਉਸ ਤੋਂ ਇਲਾਵਾ ਜਿਹੜੇ ਪੰਜਾਬ ਦੇ ਲੋਕ ਨੇ ਇਹ ਪਰੇਸ਼ਾਨ ਨੇ ਔਰ ਅਸੀਂ ਗਵਰਨਰ ਸਾਹਿਬ ਨੂੰ ਵੀ ਕਹਿਣ ਜਾ ਰਹੇ ਹਾਂ ਕਿ ਗਵਰਨਰ ਸ਼ਾਸਨ ਲਾਗੂ ਕਰੋ, ਕਿਉਂਕਿ ਅਦਰਵਾਈਜ਼ ਪੰਜਾਬ ਦਾ ਬਚਾਅ ਨਹੀਂ ਹੋਣਾ।
ਪਰ ਮੁੱਖ ਮੰਤਰੀ ਸਾਹਿਬ ਤਾਂ ਕਹਿ ਰਹੇ ਹੈ ਕਿ ਲਾਅ ਐਂਡ ਆਰਡਰ ਪੂਰੇ ਤਰ੍ਹਾਂ ਕੰਟਰੋਲ ਹੈ ਜੀ।
ਚਲਿਏ, ਗੱਲ ਏਦਾਂ ਕਿ ਇਹ ਇਹਦਾ ਜਵਾਬ ਮੈਂ ਕਿੱਦਾਂ ਦੇ ਸਕਦਾ? ਇਹਦਾ ਜਵਾਬ ਤਾਂ ਜਦੋਂ ਵੋਟਾਂ ਪੈਣਗੀਆਂ ਲੋਕੀ ਮੁੱਖ ਮੰਤਰੀ ਸਾਹਿਬ ਨੂੰ ਦੇਣਗੇ। ਜੇ ਲਾਅ ਐਂਡ ਆਰਡਰ ਕੰਟਰੋਲ ਹੁੰਦਾ ਤੇ ਇੱਕ ਪੋਪੂਲੇਟਡ ਏਰੀਆ ਦੇ ਵਿੱਚ ਕੋਈ ਬੰਦਾ ਬੰਬ ਸੁੱਟ ਕੇ ਜਲੰਧਰ ਤੇ ਰਾਤੀ ਆਰਾਮ ਨਾਲ ਨਿਕਲ ਜਾਵੇ ਔਰ ਫੜਿਆ ਨਾ ਜਾਵੇ, ਤੇ ਤੁਹਾਨੂੰ ਲੱਗਦਾ ਕਿ ਲਾਅ ਐਂਡ ਆਰਡਰ ਵਾਲੀ ਸਿਚੁਏਸ਼ਨ ਹੈਗੀ ਆ? ਇਹਨਾਂ ਨੇ ਆਪਣਾ ਸਾਰਾ ਅਮਲਾ ਤੇ ਆਪਣੇ ਵੀਆਈਪੀ ਬੰਦਿਆਂ ਦੇ ਮਗਰ ਲਾਇਆ ਹੋਇਆ, ਤੇ ਲਾਅ ਐਂਡ ਆਰਡਰ ਨੂੰ ਪੁਲਿਸ ਤੋਂ ਦੇ ਪਾਏਗੀ? ਹਾਲਾਤ ਖਰਾਬ ਨੇ। ਅਸੀਂ ਗਵਰਨਰ ਸਾਹਿਬ ਨੂੰ ਜੇ ਨਹੀਂ ਸੁਧਰੇ ਤੇ ਬਹੁਤ ਜਲਦੀ ਅਸੀਂ ਗਵਰਨਰ ਸਾਹਿਬ ਨੂੰ ਰਿਕੁਐਸਟ ਕਰਨੀ ਹੈ ਕਿ ਪੰਜਾਬ ਦੇ ਵਿੱਚ ਗਵਰਨਰ ਰਾਜ ਲਾਗੂ ਕੀਤਾ ਜਾਵੇ ਤਾਂ ਕਿ ਜਿਹੜਾ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਹੈ ਉਹਨੂੰ ਬਚਾਇਆ ਜਾਵੇ।
ਤੇ ਕਈ ਜਿਹੜੇ ਅਕਾਲੀ ਨੇਤਾ ਉਹਨਾਂ ਦੀਆਂ ਜਿਹੜੀਆਂ ਸਿਕਿਉਰਟੀਆਂ ਘਟਾ ਦਿੱਤੀਆਂ ਗਈਆਂ, ਬਿਕਰਮਜੀਤ ਸਿੰਘ ਮਜੀਠੀਆ ਦੀ ਸਿਕਿਉਰਿਟੀ ਘਟਾ ਦਿੱਤੀ ਗਈ ਹੈ ਔਰ ਕਈਆਂ ਦੀ ਸਿਕਿਉਰਿਟੀ ਜਿਹੜੀ ਘਟਾ ਦਿੱਤੀ ਗਈ ਹੈ, ਕੀ ਦੇਖਦੇ ਹੋ ਨਾ ਜੀ?
ਦੇਖੋ, ਗੱਲ ਏਦਾਂ ਕਿ ਹੁਣ ਕਿਸੇ ਹੋਰ ਵੀਆਈਪੀ ਨੂੰ ਸਿਕਿਉਰਿਟੀ ਵੱਧ ਦੇਣੀ ਹੋਏਗੀ ਆਮ ਆਦਮੀ ਪਾਰਟੀ ਦੇ, ਤੇ ਫਿਰ ਬੰਦੇ ਤਾਂ ਉਨੇ ਕੀ ਨੇ, ਫਿਰ ਇਧਰੋਂ ਉਧਰੋਂ ਖੋਹ ਕੇ ਦੂਜੇ ਪਾਸੇ ਵਧਾਈ ਜਾਂਦੇ ਹੋਣੇ ਆ। ਲੋਕਾਂ ਦੀ ਸਿਕਿਉਰਿਟੀ ਵਾਸਤੇ ਬੰਦੇ ਨਹੀਂ ਉਹਨਾਂ ਨੇ ਵਿਡਰਾਅ ਕੀਤੇ, ਔਰ ਜੇ ਲੋਕਾਂ ਦੀ ਸਿਕਿਉਰਿਟੀ ਲਈ ਕੀਤੇ ਹੁੰਦੇ ਸ਼ਾਇਦ ਤੁਸੀਂ ਇਹ ਕੁਐਸਚਨ ਵੀ ਨਾ ਪੁੱਛਦੇ। ਉਹਨਾਂ ਲੋਕਾਂ ਨੂੰ ਪੰਜਾਹ ਪੰਜਾਹ ਸੌ ਸੌ ਬੰਦੇ ਦੀ ਸਿਕਿਉਰਿਟੀ ਦਿੱਤੀ ਜਾ ਰਹੀ ਹੈ ਜਿਨ੍ਹਾਂ ਦਾ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਹੁਣ ਤੇ ਇਸ ਵੇਲੇ ਜੋ ਹਾਲਾਤ ਬਣੇ ਹੋਏ ਨੇ, ਪਤਾ ਹੀ ਨਹੀਂ ਲੱਗਦਾ ਕਿ ਮੁੱਖ ਮੰਤਰੀ ਕੌਣ ਹੈ। ਸੋ ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਅਸੀਂ ਸੜਕ ਤੇ ਆਏ ਹਾਂ ਔਰ ਬਹੁਤ ਜਲਦੀ ਅਸੀਂ ਜੇ ਇਹ ਸਰਕਾਰ ਨਾ ਸੁਧਰੀ ਤੇ ਅਸੀਂ ਗਵਰਨਰ ਰਾਜ ਦੇ ਵਾਸਤੇ ਸਰਕਾਰ ਦੇ ਅੱਗੇ ਬੇਨਤੀ, ਗਵਰਨਰ ਸਾਹਿਬ ਨੂੰ ਬੇਨਤੀ ਕਰਾਂਗੇ।
ਭਾਰਤੀ ਜਨਤਾ ਪਾਰਟੀ ਦੇ ਬਹੁਤ ਹੀ ਸੀਨੀਅਰ ਨੇਤਾ ਮਨੋਰੰਜਨ ਕਾਲੀਆ ਜੀ ਦੇ ਘਰ ਜਲੰਧਰ ਦੇ ਵਿੱਚ ਰਾਤੀ ਡੇਢ ਵਜੇ ਗ੍ਰਨੇਡ ਨਾਲ ਹਮਲਾ ਹੋ ਗਿਆ। ਮੈਂ ਭਗਵੰਤ ਮਾਨ ਸਰਕਾਰ ਨੂੰ ਇਹ ਪੁੱਛਣਾ ਚਾਹੁੰਦਾ ਹੈ ਕਿ ਤੁਸੀਂ ਐਡੇ ਵਾਅਦੇ ਕਰਕੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਠੀਕ ਕਰਨ ਵਾਸਤੇ, ਨਸ਼ੇ ਨੂੰ ਮੁਕਤ ਕਰਨ ਵਾਸਤੇ ਪੰਜਾਬ ਦੀ ਸੱਤਾ ਦੇ ਵਿੱਚ ਆਏ ਹੈ, ਪਰ ਅੱਜ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਹਰੇਕ ਫਰੰਟ ਦੇ ਵਿੱਚ ਫੇਲ ਹੋ ਗਈ ਹੈ। ਲਾਅ ਐਂਡ ਸਥਿਤੀ ਬਦ ਤੋਂ ਬੱਤਰ ਹੋ ਗਈ। ਜੇ ਇਹ ਪੰਜਾਬ ਨੂੰ ਨਹੀਂ ਸਾਂਭ ਸਕਦੇ ਤਾਂ ਇਹਨਾਂ ਨੂੰ ਰਿਜ਼ਾਈਨ ਦੇ ਦੇਣਾ ਚਾਹੀਦਾ। ਭਾਰਤੀ ਜਨਤਾ ਪਾਰਟੀ ਸ੍ਰੀ ਨਰਿੰਦਰ ਮੋਦੀ ਦੀ ਰਹਿਨੁਮਾਈ ਦੇ ਵਿੱਚ ਪੂਰਾ ਦੇਸ਼ ਸੁਰੱਖਿਅਤ ਹੈ। ਪੰਜਾਬ ਇਹ ਹੈ ਜਿੱਥੇ ਆਪ ਦੀ ਆਪਦਾ ਦੀ ਜਿਹੜੀ ਸਰਕਾਰ ਹੈ ਉਹ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਰੋਜ਼ ਪੁਲਿਸ ਸਟੇਸ਼ਨਾਂ ਦੇ ਉੱਤੇ ਹਮਲਾ ਹੋ ਰਿਹਾ ਹੈ। ਇੱਥੇ ਦੀ ਪੁਲਿਸ ਸੁਰੱਖਿਅਤ ਨਹੀਂ ਹੈ ਤਾਂ ਆਮ ਲੋਕਾਂ ਦਾ ਕੀ ਬਣਨਾ ਹੈ? ਜੇ ਇਸ ਏਰੀਆ ਇਹ ਸੁਰੱਖਿਅਤ ਨਹੀਂ ਹੈ ਤਾਂ ਇੰਡਸਟਰੀ ਕਿੱਥੋਂ ਆਣੀ ਹੈ?
ਸੋ ਅਸੀਂ ਭਾਰਤੀ ਜਨਤਾ ਪਾਰਟੀ ਖਰੜ ਅੱਜ ਸਾਰੇ ਮਿਲ ਕੇ ਇੱਥੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਤਾਂ ਕਿ ਇਸ ਗੂੰਗੀ ਬੋਲੀ ਸਰਕਾਰ ਦੇ ਕੰਨ ਖੋਲ੍ਹੇ ਜਾ ਸਕਣ।
ਭਾਰਤੀ ਜਨਤਾ ਪਾਰਟੀ ਖਰੜ ਵੱਲੋਂ ਅੱਜ ਜਿਹੜੇ ਪ- ਪੰਜਾਬ ਦੀ ਕਾਨੂੰਨ ਵਿਵਸਥਾ ਖਰਾਬ ਹੋਈ ਹੈ ਬਹੁਤ ਬੁਰੀ ਤਰ੍ਹਾਂ, ਇਸ ਦੇ ਰੋਸ ਦੇ ਵਜੋਂ ਅੱਜ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਲਓ, ਕਦੇ ਡਾਕਟਰ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਤੇ ਹਮਲਾ ਹੁੰਦਾ ਹੈ, ਕਦੇ ਸਾਡੇ ਧਾਰਮਿਕ ਸਥਾਨਾਂ ਤੇ ਹਮਲਾ ਹੁੰਦਾ ਹੈ, ਕਦੇ ਪੁਲਿਸ ਸਟੇਸ਼ਨਾਂ ਤੇ ਹਮਲਾ ਹੁੰਦਾ ਹੈ। ਤੇ ਕਾਨੂੰਨ ਵਿਵਸਥਾ ਇੰਨੀ ਜ਼ਿਆਦਾ ਵਿਗੜ ਗਈ ਹੈ ਕਿ ਸਾਡੀਆਂ ਭੈਣਾਂ ਮਾਵਾਂ ਜਿਹੜੀਆਂ ਬਾਜ਼ਾਰ ਦੇ ਵਿੱਚ ਇੱਕ ਗਹਿਣਾ ਪਾ ਕੇ ਉਹ ਆਪਣੇ ਆਪ ਨੂੰ ਸੁਰੱਖਿਅਤ ਫੀਲ ਨਹੀਂ ਕਰਦੇ, ਉਹਨਾਂ ਦੇ ਪਤਾ ਨਹੀਂ ਹੈ ਗ- ਗਲੇ ਦੇ ਚੈਨੀ ਕਾਰਨ ਉਹਨਾਂ ਦੀ ਜਾਨ ਵੀ ਜਾ ਸਕਦੀ। ਇਹ ਘਟਨਾਵਾਂ ਬਹੁਤ ਸਾਰੀਆਂ ਦਿਨ ਪ੍ਰਤੀ ਦਿਨ ਵੱਧ ਰਹੀਆਂ ਹੈਗੀਆਂ। ਹੁਣ ਰਾਤੀ ਰਾਤ ਇੱਕ ਵਜੇ ਭਾਰਤੀ ਜਨਤਾ ਪਾਰਟੀ ਦੇ ਸਾਬਕਾ ਮੰਤਰੀ ਤੇ ਨੈਸ਼ਨਲ ਕਾਰਜਕਾਰਨੀ ਮੈਂਬਰ ਸ੍ਰੀ ਮਨੋਰੰਜਨ ਕਾਲੀਆ ਜੀ ਦੇ ਘਰ ਦੇ ਉੱਤੇ ਹਮਲਾ ਹੋਇਆ। ਪਰਮਾਤਮਾ ਦਾ ਸ਼ੁਕਰ ਹੈ ਕਿ ਉਹ ਦੂਸਰੇ ਕਮਰੇ ਵਿੱਚ ਸੀ, ਪਰ ਕਾਨੂੰਨ ਵਿਵਸਥਾ ਦਾ ਹਾਲ ਦੇਖ ਲਓ ਤੁਸੀਂ, ਅੱਜ ਕੋਈ ਵੀ ਪੰਜਾਬ ਦੇ ਵਿੱਚ ਸੁਰੱਖਿਅਤ ਨਹੀਂ ਹੈ। ਭਗਵੰਤ ਮਾਨ ਦੀ ਸਰਕਾਰ ਹੈ ਜਿਹੜੀ, ਉਹ ਭ੍ਰਿਸ਼ਟਾਚਾਰੀਆਂ ਦੀ ਸਰਕਾਰ ਹੈ, ਜਿਹੜੀ ਮਾਫੀਆ ਦੀ ਸਰਕਾਰ ਹੈ, ਟਰਾਲੀ ਚੋਰਾਂ ਦੀ ਸਰਕਾਰ ਹੈ। ਅੱਜ ਇੱਥੇ ਕੋਈ ਵੀ ਆਪਣੇ ਆਪ ਨੂੰ ਸੁਰੱਖਿਅਤ ਫੀਲ ਨਹੀਂ ਕਰ ਰਿਹਾ। ਇਸ ਕਾਰਨ ਭਾਰਤੀ ਜਨਤਾ ਪਾਰਟੀ ਨੇ ਇਹ ਬੇੜਾ ਚੁੱਕਿਆ ਹੈ ਕਿ ਇਹ ਲੋਕਾਂ ਨੂੰ ਜਾਗਰੂਕ ਕਰਿਆ ਜਾਏਗਾ ਤੇ ਇਹ ਇਹਨਾਂ ਨੂੰ ਜਗਾਇਆ ਜਾਏਗਾ ਕਿ ਵੀ ਇਹ ਆਪਣਾ ਸ਼ਾਮ ਟਾਈਮ ਪੰਜ ਵਜੇ ਤੋਂ ਬਾਅਦ ਟੱਲੀ ਹੋ ਜਾਂਦੇ ਆ, ਕਾਨੂੰਨ ਵਿਵਸਥਾ ਦਾ ਬੁਰਾ ਹਾਲ ਹੈ। ਤਾਂ ਇਸੇ ਤਹਿਤ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਸਾਡੇ ਸਾਰੇ ਸੀਨੀਅਰ ਲੀਡਰ ਇੱਥੇ ਪਹੁੰਚੇ ਹੈ, ਗੋਲਡੀ ਜੀ ਤੇ ਜ਼ਿਲ੍ਹਾ ਪ੍ਰਧਾਨ ਜੀ, ਸਾਰੇ ਮਤਲਬ ਸੀਨੀਅਰ ਲੀਡਰਸ਼ਿਪ ਪਹੁੰਚੀ ਹੈ, ਧਰਨਾ ਪ੍ਰਦਰਸ਼ਨ ਇੱਥੇ ਕਰਨ।
ਅੱਜ ਦਾ ਸਾਨੂੰ ਬਹੁਤ ਹੀ ਦੁੱਖ ਭਰਿਆ ਸੁਣਨੇ ਨੂੰ ਮਿਲਿਆ ਕਿ ਸਾਡੇ ਸੀਨੀਅਰ ਨੇਤਾ ਸ਼੍ਰੀ ਮਨੋਰੰਜਨ ਕਾਲੀਆ ਜੀ ਦੇ ਘਰਾਂ ਬਹੁਤ ਬੁਰੀ ਤਰ੍ਹਾਂ ਅਟੈਕ ਹੋਇਆ, ਪਰ ਪਰਮਾਤਮਾ ਦੀ ਕਿਰਪਾ ਨਾਲ ਉਹਨਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਜਿਸ ਦੇ ਕਾਰਨ ਸਾਨੂੰ ਪਹਿਲਾਂ ਇਸ ਗੱਲ ਦੀ ਉਹ ਬਹੁਤ ਖੁਸ਼ੀ ਮਿਲਣ ਨੂੰ ਹੈ ਵੀ ਉਹਦੇ ਘਰ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਧਰਨਾ ਦਿੱਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ, ਮੈਂ ਪ੍ਰਵੇਸ਼ ਸ਼ਰਮਾ, ਭਾਰਤੀ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਮੋਹਾਲੀ ਦੇ ਜ਼ਿਲ੍ਹਾ ਸਕੱਤਰ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਸਟੇਟ ਦਾ ਮੁੱਖ ਮੰਤਰੀ ਆਪ ਦਾਰੂ ਦੇ ਨਸ਼ੇ 'ਚ ਧੁੱਤ ਹੋ ਕੇ ਰਹਿੰਦਾ ਹੋਵੇ, ਉਹਦਾ ਆਪਣੀ ਸਟੇਟ ਲਈ ਕਿੰਨੀ ਕੁ ਉੱਚੀ ਸੋਚ ਹੋਏਗੀ, ਕਿੰਨਾ ਕੁ ਵਿਜ਼ਨ ਹੋਏਗਾ ਉਹਦਾ, ਇਹ ਸਾਹਮਣੇ ਆ ਰਿਹਾ ਹੈ। ਜੇ ਅਸੀਂ ਇੱਕ ਲੇਡੀ ਹੋ ਕੇ ਦੇਖੋ, ਅਸੀਂ ਨਾ ਕੁਝ ਕੰਨ 'ਚ ਪਾ ਸਕਦੇ ਹਾਂ, ਅਸੀਂ ਆਰਟੀਫੀਸ਼ੀਅਲ ਜੁਐਲਰੀ ਪਾ ਕੇ ਰਹਿੰਦੀਆਂ, ਤੇ ਆਮ ਬੰਦਿਆਂ ਦਾ ਵੀ ਇਹੀ ਹਾਲ ਹੈ। ਤੇ ਜੇ ਸਾਡੇ ਇੰਨੇ ਵੱਡੇ ਵੱਡੇ ਲੀਡਰਾਂ ਦੇ ਘਰਾਂ 'ਚ ਗ੍ਰਨੇਡ ਦੇ ਹਮਲੇ ਹੋ ਰਹੇ, ਤੇ ਸਾਡੇ ਵਰਗੇ ਛੋਟੇ ਆਮ ਲੋਕਾਂ ਦਾ ਕੀ ਹਾਲ ਹੋਏਗਾ? ਪੰਜਾਬ ਦੀ ਮਤਲਬ ਦਸ਼ਾ ਬਹੁਤ ਹੀ ਵਿਗੜ ਰਹੀ ਹੈ। ਇੱਕ ਇੱਕ ਪਾਸੇ ਯੋਗੀ ਰਾਜ ਦਾ ਤੁਸੀਂ ਦੇਖੋ, ਅਪਰਾਧੀ ਅਪਰਾਧ ਕਰਕੇ ਦੂਜਾ ਚੌਕ ਨਹੀਂ ਟੱਪ ਸਕਦਾ, ਤੇ ਇੱਥੇ ਸੋਲਾਂ ਸਤਾਰਾਂ ਹਮਲੇ ਹੋ ਗਏ, ਇੱਕ ਬੰਦਾ ਵੀ ਅਜੇ ਤੱਕ ਫੜਿਆ ਨਹੀਂ ਗਿਆ। ਬਹੁਤ ਹੀ ਦੁਖਦ ਗੱਲ ਹੈ ਤੇ ਪੰਜਾਬੀਆਂ ਨੂੰ ਵੀ ਦਿੱਲੀ ਦੀ ਵਾਂਗ ਸਰਕਾਰ ਬਦਲਣੀ ਪੈਣੀ ਹੈ, ਤਾਂ ਹੀ ਪੰਜਾਬ ਦਾ ਭਲਾ ਹੋਏਗਾ।
ਹਾਂਜੀ, ਮੈਂ ਪ੍ਰਵੇਸ਼ ਸ਼ਰਮਾ, ਭਾਰਤੀ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਮੋਹਾਲੀ ਦੇ ਜ਼ਿਲ੍ਹਾ ਸਕੱਤਰ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਸਟੇਟ ਦਾ ਮੁੱਖ ਮੰਤਰੀ ਆਪ ਦਾਰੂ ਦੇ ਨਸ਼ੇ 'ਚ ਧੁੱਤ ਹੋ ਕੇ ਰਹਿੰਦਾ ਹੋਵੇ, ਉਹਦਾ ਆਪਣੀ ਸਟੇਟ ਲਈ ਕਿੰਨੀ ਕੁ ਉੱਚੀ ਸੋਚ ਹੋਏਗੀ, ਕਿੰਨਾ ਕੁ ਵਿਜ਼ਨ ਹੋਏਗਾ ਉਹਦਾ, ਇਹ ਅ, ਸਾਹਮਣੇ ਆ ਰਿਹਾ ਹੈ। ਜੇ ਅਸੀਂ ਇੱਕ ਲੇਡੀ ਹੋ ਕੇ ਦੇਖੋ, ਅਸੀਂ ਨਾ ਕੁਝ ਕੰਨ 'ਚ ਪਾ ਸਕਦੇ ਹਾਂ, ਅਸੀਂ ਆਰਟੀਫੀਸ਼ੀਅਲ ਜੁਐਲਰੀ ਪਾ ਕੇ ਰਹਿੰਦੀ ਹਾਂ, ਤੇ ਆਮ ਬੰਦਿਆਂ ਦਾ ਵੀ ਇਹੀ ਹਾਲ ਹੈ। ਤੇ ਜੇ ਸਾਡੇ ਇੰਨੇ ਵੱਡੇ ਵੱਡੇ ਲੀਡਰਾਂ ਦੇ ਘਰਾਂ 'ਚ ਗ੍ਰਨੇਡ ਦੇ ਹਮਲੇ ਹੋ ਰਹੇ, ਤੇ ਸਾਡੇ ਵਰਗੇ ਛੋਟੇ ਆਮ ਲੋਕਾਂ ਦਾ ਕੀ ਹਾਲ ਹੋਏਗਾ? ਪੰਜਾਬ ਦੀ ਮਤਲਬ ਦਸ਼ਾ ਬਹੁਤ ਹੀ ਵਿਗੜ ਰਹੀ ਹੈ। ਇੱਕ ਇੱਕ ਪਾਸੇ ਯੋਗੀ ਰਾਜ ਦਾ ਤੁਸੀਂ ਦੇਖੋ, ਅਪਰਾਧੀ ਅਪਰਾਧ ਕਰਕੇ ਦੂਜਾ ਚੌਕ ਨਹੀਂ ਟੱਪ ਸਕਦਾ, ਤੇ ਇੱਥੇ ਸੋਲਾਂ ਸਤਾਰਾਂ ਹਮਲੇ ਹੋ ਗਏ, ਇੱਕ ਬੰਦਾ ਵੀ ਅਜੇ ਤੱਕ ਫੜਿਆ ਨਹੀਂ ਗਿਆ। ਬਹੁਤ ਹੀ ਦੁਖਦ ਗੱਲ ਹੈ ਤੇ ਪੰਜਾਬੀਆਂ ਨੂੰ ਵੀ ਦਿੱਲੀ ਦੀ ਵਾਂਗ ਸਰਕਾਰ ਬਦਲਣੀ ਪੈਣੀ ਹੈ, ਤਾਂ ਹੀ ਪੰਜਾਬ ਦਾ ਭਲਾ ਹੋਏਗਾ।
ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।